ਪਿਆਰ ਭਰੀ ਸਤਿ ਸ੍ਰੀ ਅਕਾਲ। desi kitchen ਵਿੱਚ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਆਪਾਂ ਘਰ ਵਿੱਚ ਪਾਸਤਾ ਤਿਆਰ ਕਰਾਂਗੇ। ਦੇਖਦੇ ਹਾਂ ਉਹਦੇ ਲਈ ਆਪਾਂ ਨੂੰ ਕਿਹੜਾ ਕਿਹੜਾ ਸਮਾਨ ਚਾਹੀਦਾ ਹੈ। ਇੱਕ ਕੌਲੀ ਆਪਾਂ ਪਾਸਤੇ ਦੀ ਲਈ ਸੀਗੀ ਤੇ ਆਪਾਂ ਮਿਕਸ ਵੈਜੀਟੇਬਲ ਲਏ ਹੈਗੇ, ਸ਼ਿਮਲਾ ਮਿਰਚਾਂ ਕਲਰਫੁਲ ਵਾਲੀਆਂ। ਆਪਾਂ ਦੋ ਵੱਡੇ ਅਨੀਅਨ ਲਏ ਸੀਗੇ। ਆਪਾਂ ਸੌਸੇਜ ਲਏ ਆ, ਛੋਟੇ ਛੋਟੇ ਪੀਸਾਂ ਵਿੱਚ ਇਹਨਾਂ ਨੂੰ ਇੱਦਾਂ ਕੱਟ ਲਿਆ ਸੀਗਾ। ਆਪਾਂ ਪਾਲਕ ਲਈ ਆ, ਇਹ ਇਹ ਪਤਲੀ ਤੇ ਲੰਬੀ ਕੱਟੀ ਆ। ਆਹ ਆਪਾਂ ਸੌਸ ਤਿਆਰ ਕੀਤੀ ਹੈ ਘਰੇ ਵੈਜੀਟੇਬਲ ਆਇਲ ਨਾਲ। ਇਹਦੇ ਵਿੱਚ ਆਪਾਂ ਇੱਕ ਚਮਚਾ ਸਾਲਟ ਦਾ ਪਾਇਆ, ਇੱਕ ਚਮਚਾ ਆਪਾਂ ਚਿਲੀ ਦਾ ਪਾਇਆ। ਤੁਸੀਂ ਕੋਈ ਵੀ ਸੌਸ ਦੇ ਅਕੋਰਡਿੰਗ, ਆਪਦੇ ਟੇਸਟ ਦੇ ਅਕੋਰਡਿੰਗ ਤੁਸੀਂ ਪਾ ਸਕਦੇ ਆ। ਜੇ ਤੁਹਾਨੂੰ ਵੱਧ ਸਪਾਈਸੀ ਲੱਗਦਾ, ਤੁਸੀਂ ਵੱਧ ਪਾ ਸਕਦੇ ਆ। ਜੇ ਤੁਸੀਂ ਘੱਟ ਸਪਾਈਸੀ ਲਾਈਕ ਕਰਦੇ ਆ ਤਾਂ ਤੁਸੀਂ ਘੱਟ ਪਾ ਸਕਦੇ ਆ। ਇਹ ਤੁਹਾਡੇ ਤੇ ਡਿਪੈਂਡ ਆ। ਹੁਣ ਆਪਾਂ ਇੱਕ ਪਾਸੇ ਪਾਸਤਾ ਬੋਇਲ ਕਰਾਂਗੇ ਤੇ ਦੂਜਾ ਆਪਾਂ ਇਹਦੇ 'ਚ ਹੁਣ ਪਾਸਤਾ ਪਾਤਾ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ, ਇਹਨੂੰ ਬੋਇਲ ਕਰਾਂਗੇ ਆਪਾਂ ਸੱਤ ਮਿੰਟ ਲਈ। ਥੋੜ੍ਹਾ ਜਿਹਾ ਪਾਣੀ ਦੇ ਵਿੱਚ ਆਪਾਂ ਹੋਰ ਪਾਵਾਂਗੇ ਤੇ ਐ ਮਾੜਾ ਜਿਹਾ ਜਦੋਂ ਪਾਸਤੇ 'ਚ ਪਾਣੀ ਪਾਈਦਾ, ਮਾੜਾ ਜਿਹਾ ਹਿਲਾ ਦਿਓ, ਫਿਰ ਇਹ ਜੁੜਦਾ ਜਿਹਾ ਨਹੀਂ, ਜਿੱਦਾਂ ਕੱਲਾ ਕੱਲਾ ਰਹਿੰਦਾ ਸੀ, ਪਾਸਤਾ ਬੋਇਲ ਹੋ ਜਾਂਦਾ। ਹਲੇ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਸੀਗਾ, ਆਪਾਂ ਵੈਜੀਟੇਬਲ ਆਇਲ ਪਾਇਆ, ਗੈਸ ਆਪਾਂ ਸਿਮ ਤੇ ਰੱਖਿਆ ਏ। ਹੁਣ ਆਪਾਂ ਇਹਦੇ ਵਿੱਚ ਗੰਢੇ ਪਾਵਾਂਗੇ ਪਹਿਲਾਂ ਤੇ ਇਹਨਾਂ ਨੂੰ ਮਾੜੇ ਜਿਹੇ ਇੱਦਾਂ ਹਿਲਾਵਾਂਗੇ ਤੇ ਥੋੜ੍ਹਾ ਜਿਹਾ ਚਿਰ ਨੂੰ, ਜਿੱਦਾਂ ਇੱਕ ਇੱਕ ਮਿੰਟ ਨੂੰ, ਉਦੋਂ ਹੀ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚਾਂ ਪਾਵਾਂਗੇ। ਆਹ ਦੇਖੋ, ਆਪਣੇ ਗੰਢੇ ਕੱਲੇ ਕੱਲੇ ਜਿਹੇ ਹੋ ਗਏ। ਹੁਣ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚਾਂ ਪਾ ਰਹੇ ਹਾਂ। ਹੁਣ ਇਹਨਾਂ ਨੂੰ ਕੁੱਕ ਕਰਨਾ ਆਪਾਂ ਪੰਜ ਮਿੰਟਸ। ਦੇਖ ਸਕਦੇ ਹਾਂ, ਇੱਕ ਪਾਸੇ ਆਪਣੇ ਵੈਜੀਟੇਬਲਸ ਤਿਆਰ ਹੋਈ ਜਾਂਦੇ ਹੈਗੇ, ਕਲਰ ਦੇਖੋ ਕਿੰਨਾ ਸੋਹਣਾ ਲੱਗਦਾ ਹੈ। ਤੇ ਦੂਜੇ ਪਾਸੇ ਆਪਣਾ ਪਾਸਤਾ ਤਿਆਰ ਹੋ ਜਾਂਦਾ ਹੈ। ਨਾਲੇ ਤੁਹਾਡਾ ਟਾਈਮ ਸੇਵ ਹੋ ਜਾਂਦਾ ਹੈ, ਨਾਲੇ ਤੁਸੀਂ ਥੋੜ੍ਹਾ ਚਿਰ ਤੁਹਾਨੂੰ ਗੈਸ ਦੇ ਸਿਰਹਾਣੇ ਖੜ੍ਹਨਾ ਪੈਂਦਾ ਹੈ ਤੇ ਬਹੁਤ ਛੇਤੀ ਪਾਸਤਾ ਤਿਆਰ ਹੁੰਦਾ ਹੈ ਤੇ ਬਹੁਤ ਸਵਾਦ ਬਣਦਾ ਹੈ। ਤੁਸੀਂ ਮੇਰੇ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਤੇ ਹਾਂ, ਆਪਣੇ ਵੈਜੀਟੇਬਲ ਜਮਾਂ ਤਿਆਰ ਹੋ ਗਏ ਹੈਗੇ, ਨਾਲ ਹੀ ਆਪਣਾ ਪਾਸਤਾ ਇੱਧਰ ਤਿਆਰ ਹੋ ਗਿਆ। ਆਪਾਂ ਗੈਸ ਬੰਦ ਕਰ ਦਿੱਤਾ। ਹੁਣ ਆਪਾਂ ਇਹਦੇ ਵਿੱਚ ਜਿਹੜੇ ਸੌਸੇਜ ਲਈ ਸੀ ਉਹ ਪਾਵਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਲਕ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਇਹਦਾ ਮਿਕਸ ਕਰਨਾ ਹੁਣ। ਜਦੋਂ ਚੰਗੀ ਤਰ੍ਹਾਂ ਮਿਕਸ ਹੋ ਗਏ, ਆਪਾਂ ਇਹਦੇ ਵਿੱਚ ਸੌਸ ਪਾਵਾਂਗੇ।
ਨਾਲੇ ਇਹਨੇ ਨਾਲ ਬੱਚੇ ਵੈਜੀਟੇਬਲ ਖਾ ਲੈਂਦੇ ਹੈਗੇ ਤੇ ਨਾਲੇ ਉਹਨਾਂ ਦਾ ਚਿੱਤ ਖੁਸ਼ ਹੋ ਜਾਂਦਾ ਬੱਚਿਆਂ ਦਾ ਵੀ ਅਸੀਂ ਪਾਸਤਾ ਖਾਧਾ। ਉੱਦਾਂ ਬੱਚੇ ਕਈ ਹੈਗੇ ਜਿਹੜੇ ਵੈਜੀਟੇਬਲ ਨਹੀਂ ਜ਼ਿਆਦਾ ਪਸੰਦ ਕਰਦੇ ਖਾਣਾ। ਮਿਕਸ ਹੋ ਗਏ, ਹੁਣ ਆਪਾਂ ਇਹਦੇ ਵਿੱਚ ਸੌਸ ਪਾਵਾਂਗੇ। ਇਹ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਦੇਣਾ। ਇਹਨੂੰ ਮਾੜਾ ਜਿਹਾ ਕੁੱਕ ਕਰਦੇ ਹਾਂ, ਓਨਾ ਚਿਰ ਆਪਾਂ ਪਾਸਤੇ ਨੂੰ ਪਾਣੀ ਚੋਂ ਕੱਢ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਸਤਾ ਮਿਕਸ ਕਰ ਦਾਂਗੇ। ਚੰਗੀ ਤਰ੍ਹਾਂ ਇੱਦਾਂ ਹਿਲਾ ਦੇਣਾ ਤੇ ਇਹਨੂੰ ਵਨ ਟੂ ਮਿੰਟ ਤੁਸੀਂ ਕੁੱਕ ਕਰੋਗੇ, ਕਿਉਂਕਿ ਪਾਸਤੇ ਦੇ ਵਿੱਚ ਚੰਗੀ ਤਰ੍ਹਾਂ ਸੌਸ ਆ ਜਿਹੜੀ ਉਹ ਮਿਕਸ ਹੋ ਜਾਵੇ ਤੇ ਨਾਲ ਪਾਸਤੇ ਦੇ ਵਿੱਚ ਫਲੇਵਰ ਆ ਜਾਵੇ। ਤੁਸੀਂ ਦੇਖ ਸਕਦੇ ਹੋ ਹੁਣ ਪਾਸਤੇ ਦਾ ਕਲਰ ਚੇਂਜ ਹੋ ਗਿਆ ਹੈ ਕਿਉਂਕਿ ਸੌਸ ਦੇ ਨਾਲ ਮਿਕਸ ਹੋਣ ਲੱਗ ਗਿਆ। ਪਾਸਤਾ ਹੁਣ ਬਿਲਕੁਲ ਤਿਆਰ ਹੈਗਾ। ਗੈਸ ਆਪਾਂ ਕਰ ਦੇਣਾ ਬੰਦ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਕਲਰ ਆਇਆ ਹੈ। ਕਿਸੇ ਭਾਂਡੇ 'ਚ ਆਪਾਂ ਇਹਨੂੰ ਹੁਣ ਦਿੰਦੇ ਕੱਢ। ਤੁਸੀਂ ਚਿਪਸਾਂ ਨਾਲ, ਸੈਲਡ ਨਾਲ, ਉਹ ਗਾਰਲਿਕ ਬ੍ਰੈਡ ਨਾਲ, ਤੁਸੀਂ ਕਿਸੇ ਨਾਲ ਵੀ ਬੱਚਿਆਂ ਨੂੰ ਸਰਵ ਕਰ ਸਕਦੇ ਆ, ਜਿਵੇਂ ਬੱਚੇ ਲਾਈਕ ਕਰਦੇ ਹੈਗੇ। ਤੇ ਤੁਸੀਂ ਦੇਖ ਸਕਦੇ ਆ ਆ ਤੁਸੀਂ ਦੇਖ ਸਕਦੇ ਆ ਆਪਾਂ ਭਾਂਡੇ ਵਿੱਚ ਕੱਢ ਲਿਆ, ਪਾਸਤਾ ਰੈਡੀ ਆ। ਆਜੋ ਆਪਾਂ ਸਾਰੇ ਜਾਣੇ ਰਲ ਕੇ ਖਾਈਏ, ਇੰਜੋਏ ਕਰੀਏ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਨਾਲ। Thank you so much.